ਇਹ ਬਾਈ ਹੁਣੀ ਕਹਿੰਦੇ ਮੱਤੇਆੜਾ ਤੋਂ ਉਧਰੋਂ ਜਿਹੜਾ ਸਾਹਨ ਲਿਆਂਦਾ ਸੀ ਉਹਦੀ ਆ। ਸਵਾਗਤ ਆ ਮਿੱਤਰੋ ਪੀਵੀ ਉਨੱਤੀ ਢੁੱਡੀਕੇ ਚੈਨਲ ਤੇ। ਬਾਈ ਹੁਣਾਂ ਕੋਲੇ ਇੱਕ ਘਰੇਲੂ ਪਰਿਵਾਰ ਕੋਲੇ ਆਪਾਂ ਵੀਡੀਓ ਬਣਾਉਣ ਆਏ ਆ, ਜਿਨ੍ਹਾਂ ਕੋਲੇ ਸਾਰੇ ਹੀ ਨਗ ਤਕਰੀਬਨ ਚੰਗੇ ਆ। ਆਪਦੇ ਘਰ ਦੀ ਖੁਰਾਕ ਤੇ ਇਹ ਨਾਰਮਲ ਜੀ ਖੁਰਾਕ ਤੇ ਜਿਹੜਾ ਦੁੱਧ ਚੋਂਦੇ ਆ, ਉਹਦੀ ਡਿਟੇਲ ਆਪਾਂ ਸਾਰੀ ਜਾਣਕਾਰੀ ਬਾਈ ਹੁਣਾਂ ਤੋਂ ਇਸ ਮੱਝ ਦੀ ਆਪਾਂ ਲਵਾਂਗੇ। ਇਹਨਾਂ ਨਗਾਂ ਦੇ ਵਿੱਚੋਂ ਇਹਨਾਂ ਕੋਲੇ ਆ ਇੱਕ ਨਗ ਵਿਕਾਊ ਆ। ਵੀਰੇ ਸਵਾਗਤ ਆ ਜੀ ਤੁਹਾਡਾ ਆਪਣੇ ਚੈਨਲ ਦੇ ਉੱਤੇ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਸਭ ਤੋਂ ਪਹਿਲਾਂ ਵੀਰੇ ਆਪਾਂ ਜਾਣਕਾਰੀ ਦਈ ਆ, ਜਿੰਨੀਆਂ ਆਪਣੇ ਘਰਾਂ ਦੀਆਂ, ਇਹ ਘਰ ਦੀ ਸਾਰੀਆਂ?
ਹਾਂਜੀ ਹਾਂਜੀ, ਘਰ ਦੀਆਂ ਜੀ ਸਾਰੀਆਂ ਜੀ।
ਠੀਕ ਹੈ ਜੀ। ਕਿਹੜੇ ਸੀਮਨ ਦੀਆਂ ਵੀਰੇ ਇਹ?
ਇਹ ਵੀਰੇ ਮੱਤੇ ਵਾੜੇ ਲਿਆਂਦਾ ਜੀ ਸਰਕਾਰੀ ਸਾਹਨ।
ਤੇ ਆ ਜਿਹੜੀ ਵੇਚਣੀ ਆਪਾਂ ਇਹ ਵੀ ਉਹਦੀ ਹੋਈ ਆ?
ਹਾਂਜੀ ਹਾਂ, ਉਹਦੀ ਹੋਈ ਜੀ। ਹਾਂਜੀ ਹਾਂਜੀ
ਠੀਕ ਆ। ਉੱਥੋਂ ਬਾਈ ਹੁਣੀ ਲੈ ਕੇ ਆਏ ਸੀ, ਉਹ ਜਾਣੀ ਸਰਕਾਰੀ ਕੋਟੇ ਚ ਮਿਲਿਆ ਜੀ?
ਹਾਂਜੀ, ਸਰਕਾਰੀ ਕੋਟੇ 'ਚ ਮਿਲਿਆ ਸੀਗਾ ਉਦੋਂ ਬਾਦਲ ਵੀਰੇ ਜੀ।
ਠੀਕ ਆ।
ਹਾਂਜੀ।
ਕੀ ਵੀਰੇ ਇਹਦਾ ਦੁੱਧ ਦਾ ਰਿਕਾਰਡ ਰਿਕੂਡ ਕੀ ਆ?
ਦੁੱਧ ਇਹ ਯਾਨੀ ਕਿ ਹੁਣ ਦੂਜੇ ਸੂਏ ਇਹਨੇ ਸੂਣਾ ਜੀ, ਪਹਿਲੇ ਸੂਏ ਯਾਨੀ ਕਿ ਇਹਨੇ ਬਾਰਾਂ ਤੇਰਾਂ ਕਿਲੋ ਲੀਟਰ ਦੁੱਧ ਦਿੱਤਾ ਜੀ।
ਠੀਕ ਆ।
ਹਾਂਜੀ।
ਦੂਜੇ ਸੂਏ ਜਾਣੀ ਦੀ ਹੁਣ ਇਹਨੇ ਸੂਣਾ।
ਹੁਣ ਇਹਨੇ ਦੂਜੇ ਸੂਏ ਸੂਣਾ ਜੀ।
ਠੀਕ ਆ। ਬਾਰਾਂ ਤੇਰਾਂ ਜਣ ਦੀ ਕਿਲੋ ਇਹਨੇ ਦਿੱਤਾ ਦੁੱਧ ਹਨਾ।
ਹਾਂਜੀ।
ਤੇ ਮਿੱਤਰੋ ਕਰ ਲਓ ਕੁਆਲਿਟੀ ਚੈੱਕ। ਖੋਲ ਕੇ ਵੀਰੇ ਇੱਕ ਵਾਰੀ ਲੈ ਕੇ ਚੱਲੇਗਾ ਉੱਥੇ ਮਾੜਾ ਜਿਹਾ ਆਪਾਂ ਅੱਡੇ 'ਚ ਲੈ ਚੱਲ ਕੇ ਦਿਖਾ ਦਈਏ, ਨਾਲੇ ਲੇਵਾ ਲੂਵਾ ਉਧਰ ਨੂੰ ਲੈ ਚੱਲ ਖੁਰਨੀ ਵੱਲ ਨੂੰ।
ਠੀਕ ਹੈ ਵੀਰੇ।
ਲੈ ਜੀ ਮਿੱਤਰੋ ਕਰ ਲਓ ਚੈੱਕ ਅਡਰ ਕੁਆਲਿਟੀ ਤੁਸੀਂ। ਬਾਈ ਉਹਨਾਂ ਨੇ ਜਿਹੜਾ ਮੁੱਲ ਵੀਡੀਓ ਦੇ ਵਿੱਚ ਹੀ ਕਰਤਾ, ਉਹ ਆਂਹਦੇ ਵੀ ਆਪਾਂ ਮਾਣ ਤਾਣ ਕਰ ਦਾਂਗੇ। ਅਡਰ ਦੀ ਕੁਆਲਿਟੀ ਤੁਸੀਂ ਦੇਖ ਲਓ, ਹਜੇ ਦਸ ਦਿਨ ਪਏ ਆ ਸੂਣ ਦੇ ਵਿੱਚ। ਸਭ ਤੋਂ ਪਹਿਲਾਂ ਆਪਣਾ ਨਾਂ ਦੱਸ ਦਿਓ, ਨਾਂ ਕੀ ਆ?
ਮੇਰਾ ਨਾਮ ਮਿੰਟੂ ਹੈ ਵੀਰੇ।
ਠੀਕ ਆ ਜੀ।
ਹਾਂਜੀ, ਪਿੰਡ ਦੌਧਰ ਹੈ ਜੀ, ਦੌਧਰ ਸ਼ਰਕੀ।
ਦੌਧਰ।
ਹਾਂਜੀ ਵੀਰੇ, ਅਸੀਂ ਅ, ਸਾਹਨ ਲਿਆ ਸੀ ਮੱਤੇ ਵਾੜਿਓ ਲੁਧਿਆਣੇ ਦੇ ਨਾਲ ਸਰਕਾਰੀ ਕੋਟੇ 'ਚ, ਯਾਨੀ ਕਿ ਉਹ ਸਾਹਨ ਦੀ ਯਾਨੀ ਕਿ ਉਹਦੇ ਬੱਚੇ ਦੀ ਹੈ ਜੀ।
ਹਾਂਜੀ। ਤੇ ਠੀਕ ਆ। ਉਹ ਤੁਹਾਡੇ ਕੋਲੇ ਘਰੇ ਸੀਗਾ?
ਹਾਂਜੀ ਹਾਂਜੀ, ਘਰੇ ਪਾਲਿਆ ਸੀਗਾ ਜੀ ਯਾਨੀ ਕਿ।
ਤੇ ਉਹ ਸਰਕਾਰੀ ਕੋਟੇ ਚੋਂ ਕਿਵੇਂ ਮਿਲਿਆ ਸੀ ਬਾਈ ਉਹ?
ਉਦੋਂ ਇਹ ਮ- ਬਾਦਲ ਵਾਲੇ ਫਾਰਮ ਜੇ ਭਰੇ ਸੀਗੇ ਜੀ, ਉਹਦੇ 'ਚ ਮਿਲਿਆ ਸੀ ਆਪਾਂ ਨੂੰ ਜੀ, ਯਾਨੀ ਘੱਟ ਰੇਟ ਤੇ ਮਿਲਿਆ ਸੀਗਾ ਜੀ।
ਅੱਛਾ, ਠੀਕ ਆ। ਜਾਣੀ ਦੀ ਉਦੋਂ ਉਹਦੀ ਕੁਆਲਿਟੀ ਕੁਆਲਿਟੀ ਚੰਗੀ ਹੋਈ ਹੋਊ ਹਨਾ ਫਿਰ?
ਮੋਹਰਾ ਨਸਲ ਦਾ ਜੀ। ਹਾਂਜੀ ਹਾਂਜੀ ਹਾਂਜੀ, ਮੋਹਰਾ ਨਸਲ ਦਾ ਸੀਗਾ ਜੀ।
ਠੀਕ ਆ। ਆ ਨਹੀਂ, ਕੁਆਲਿਟੀ ਚੰਗੀ ਆ, ਸਰਕਾਰੀ ਕੋਟੇ ਚੋਂ ਮਿਲਿਆ ਸੀ ਬਾਈ ਜਿਹੜਾ ਉਹ, ਤੇ ਉਹਦੀ ਇਹ ਗਾਂ ਜਿਹੜੀ ਮੱਝ ਆ ਇਹ।
ਹਾਂਜੀ ਹਾਂਜੀ।
ਹੁਣ ਬਾਈ ਇਹਨੇ ਕਿਹੜੇ ਸੂਏ ਸੂਣਾ ਵਾ?
ਹੁਣ ਇਹਨੇ ਦੂਜੇ ਸੂਏ ਸੂਣਾ ਜੀ। ਹਾਂਜੀ।
ਤੇ ਇਹਦੇ ਜਿਹੜਾ ਗਾਂ ਲੱਗਿਆ ਸੀਮਨ, ਹੁਣ ਪਤਾ ਕੁਛ ਕਿਹੜਾ?
ਉਹ ਪਿੰਡੋਂ ਉਧਰ ਆਇਆ ਸੀ ਡਾਕਟਰ ਤੋਂ ਜੀ, ਗਗਨ ਤੋਂ ਜੀ, ਦੌਧਰੋਂ।
ਠੀਕ ਆ। ਹਾਂ, ਉਹ ਵਧੀਆ ਡਾਕਟਰ ਉਹਨਾਂ ਨੇ ਸੀਮਨ ਵਧੀਆ ਯੂਜ਼ ਕਰਦੇ ਆ ਉਹ।
ਹਾਂਜੀ ਹਾਂਜੀ ਹਾਂਜੀ, ਵਧੀਆ ਹੀ ਕਿਹਾ, ਵਧੀਆ ਕਹਿ ਕੇ ਧਰਾਇਆ ਸੀ ਉਦੋਂ ਜੀ।
ਠੀਕ ਆ। ਤੇ ਮਾੜੀ ਵੀਰੇ ਨੂੰ ਖੋਲ ਕੇ ਦਿਖਾ, ਆਪਣੇ ਦਰਸ਼ਕਾਂ ਨੂੰ ਖੋਲ ਕੇ ਦਿਖਾ ਦਈਏ ਹੁਣ ਗਾਂ ਨੂੰ।
ਹਾਂਜੀ। ਠੀਕ ਹੈ ਵੀਰੇ।
ਤੋਰ ਦੇ ਮਾੜੀ ਜੀ ਕਰਾਂ, ਇੱਧਰ ਨੂੰ ਤੋਰ ਦੇ। ਤੇ ਲੇਵੇ ਲੂਵੇ ਦੀ ਕੁਆਲਿਟੀ ਸਰਕਾਰੀ ਸੀਮਨ ਦੀ ਆ ਮਿੱਤਰੋ ਇਹ ਜਾਣੀ ਆ। ਤੇ ਹੋਰ ਵੀ ਹੈਗੀਆਂ ਬਾਈ ਉਹਦੀਆਂ ਸਰਕਾਰੀ ਦੀਆਂ ਕੱਟੀਆਂ ਆਪਣੇ ਕੋਲੇ ਝੋਟੀਆਂ?
ਹਾਂਜੀ ਹਾਂਜੀ, ਆਹ ਜਾਣੀ ਕਿ ਆ ਮੋਹਰਾ ਨਸਲ ਦੀ ਉਹਦੀਆਂ ਹੀ ਬਣੀਆਂ ਹੋਈਆਂ ਸਾਰੀਆਂ ਜੀ।
ਅੱਛਾ, ਆਹ ਜਿੰਨੀਆਂ ਖੜੀਆਂ ਜਾਣੀ ਦੀ ਉਹਦੀਆਂ ਹੀ ਆ ਨਾ ਸਾਰੀਆਂ ਇਹ।
ਹਾਂਜੀ ਹਾਂਜੀ ਹਾਂਜੀ।
ਕੀ ਇਹਦੇ ਹੁਣ ਕਿੰਨੇ ਕੁ ਦਿਨ ਰਹਿੰਦੇ ਸੂਣ ਚ, ਪਤਾ ਕੁਛ?
ਜਾਣੀ ਕਿ ਦਿਨ ਤਾਂ ਹੁਣ ਨੇੜੇ ਹੀ ਆ ਜੀ, ਜਾਣੀ ਕਿ ਹਫ਼ਤਾ ਜਾਂ ਦਸ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਸੂਣ ਵਾਲੀ ਹੈ ਜੀ।
ਸੂਣ ਵਾਲੀ ਆ।
ਹਾਂਜੀ ਹਾਂਜੀ।
ਠੀਕ ਆ। ਤੇ ਮਿੱਤਰੋ ਥਣਾਂ ਦੀ ਕੁਆਲਿਟੀ ਕੁਆਲਿਟੀ ਚੈੱਕ ਕਰਾ ਦਿੰਦੇ। ਠੰਡੀ ਸੀਲ ਬਾਈ ਕਿਵੇਂ ਆ?
ਪੂਰੀ ਠੰਡੀ ਸੀਲ ਆ ਜੀ।
ਅੱਛਾ।
ਹਾਂਜੀ।
ਕੌਣ ਚੋਂਦਾ ਰਿਹਾ ਇਹਨੂੰ?
ਇਹ ਮਾਤਾ ਹੁਣੀ ਚੋਂਦੇ ਸੀਗੇ।
ਠੀਕ ਆ। ਦੁੱਧ ਦੁੱਧ ਦਾ ਵਧੀਆ ਦਿੱਤਾ ਜਾਣੀ ਦੀ ਇੰਨਾ।
ਹਾਂਜੀ ਹਾਂਜੀ, ਬਾਰਾਂ ਤੇਰਾਂ ਲੀਟਰ ਕਿਲੋ ਦੁੱਧ ਲਿਆ ਜੀ।
ਠੀਕ ਆ। ਲੈ ਵੀ ਮਿੱਤਰੋ ਕਰ ਲਓ ਕਰਾਂ ਦੀ ਕੁਆਲਿਟੀ ਕੁਆਲਿਟੀ ਚੈੱਕ ਮੱਝ ਦੀ। ਤੇ ਠੰਡੀ ਸੀਲ ਆ ਪੂਰੀ। ਲੇਵੇ ਦੀ ਕੁਆਲਿਟੀ ਦੇਖ ਲਓ ਨਾ ਰਾਣੀ।
ਤੇ ਬਾਈ ਆਪਣੀ ਨਾ ਇੱਕ ਵਾਰੀ ਦੂਜਾ ਉਹ ਪਿੰਡ ਦੀ ਲੋਕੇਸ਼ਨ, ਫੋਨ ਨੰਬਰ ਉਹ ਸਾਰਾ ਤਕਰੀਬਨ ਬੋਲ ਦੇ।
ਠੀਕ ਹੈ ਜੀ। ਪਿੰਡ ਆਪਣਾ ਵੀਰੇ ਜਦੋਂ ਦੌਧਰੋਂ ਲੋਪੋ ਰੋਡ ਆ, ਬਿਆਸ ਵਾਲੀ ਜਗ੍ਹਾ, ਮਾਣੂਕੇ ਵਾਲੇ ਵੱਜਦੇ ਪਿੰਡ 'ਚ ਅਸੀਂ।
ਹਾਂਜੀ। ਠੀਕ ਆ।
ਉੱਥੇ ਘਰ ਆਪਣਾ। ਮੋਬਾਈਲ ਨੰਬਰ ਹੈਗਾ ਅਠਾਨਵੇਂ ਇਕਵੰਜਾ ਪੈਂਹਠ ਛੇ ਬਿਆਲੀ।
ਠੀਕ ਆ ਵੀਰੇ।
ਹਾਂਜੀ ਹਾਂਜੀ।
ਤੇ ਰੇਟ ਬਾਈ ਆਪਾਂ ਇਹਦਾ ਵੀਡੀਓ ਦੇ ਵਿੱਚ ਹੀ ਕਰਾਂ ਕਿਵੇਂ ਆ?
ਹਾਂਜੀ ਹਾਂਜੀ, ਰੇਟ ਇਹਦਾ ਜੀ ਇੱਕ ਲੱਖ ਵੀਹ ਹਜ਼ਾਰ ਰੱਖਿਆ ਜੀ।
ਠੀਕ ਆ ਜੀ।
ਹਾਂਜੀ।
ਤੇ ਮਾਣ ਤਾਣ ਤਾਂ ਆਪਣੇ ਭਰਾਵਾਂ ਦਾ ਉਹ ਜਿਹਾ ਕਰ ਦੋਗੇ ਹਨਾ।
ਉਹ ਚਲੋ ਆ ਕਰ ਦਾਂਗੇ ਮਾਣ ਤਾਨ ਤਾਂ ਜੀ, ਕੋਈ ਨਾ ਜੀ, ਹਾਂਜੀ।
ਲੈ ਮਿੱਤਰੋ, ਘਰੇਲੂ ਪਰਿਵਾਰ ਦੀ ਵੀਡੀਓ ਆ ਜਾਣੀ ਦੀ, ਪਸ਼ੂਆਂ ਦਾ ਹੀ ਕੰਮ ਆ ਬਾਈ ਹੁਣਾਂ ਦਾ ਸਾਰਾ, ਤੇ ਸਰਕਾਰੀ ਸੀਮਨ ਦੀ ਆ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਪਸ਼ੂ ਧਨ ਦੇ ਨਾਲ ਘਰੇਲੂ ਪਰਿਵਾਰਾਂ ਦਾ ਜਿਹੜਾ ਉਹ ਫਾਇਦਾ ਹੋ ਸਕੇ। ਤੇ ਫੋਨ ਕਰ ਲਿਓ ਬਾਈ ਨੂੰ, ਮਾਣ ਤਾਣ ਕਰ ਦੇਣਗੇ। ਮੁੱਲ ਇਹਨਾਂ ਨੇ ਇੱਕ ਲੱਖ ਵੀਹ ਹਜ਼ਾਰ ਕਿਹਾ ਵਾ ਇਹਦਾ, ਤੇ ਮਾਣ ਤਾਣ ਬਾਈ ਹੁਣੀ ਕਰ ਦੇਣਗੇ।